ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਹਿਮੂਆਣੇ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਫਰੀਦਕੋਟ ਤੋਂ ਜਦੋਂ ਆਪਾਂ ਸਾਦਿਕ ਵਾਲਾ ਵਾਇਆ ਫੜਦੇ ਆ ਨਾ ਮਿੱਤਰੋ, ਤਾਂ ਮਚਾਕੀ ਲੰਘਣ ਤੋਂ ਬਾਅਦ ਇਹ ਪਹਿਲਾ ਪਿੰਡ ਆਉਂਦਾ ਵਾ ਮਹਿਮੂਆਣਾ। ਮਿੱਡੂ ਮਾਨ ਦਾ ਵੀ ਇਹ ਗਵੰਡੀ ਪਿੰਡ ਗਿਣ ਲੈਂਦੇ ਆਪਾਂ, ਸਾਦਿਕ ਰੋਡ ਦੇ ਉੱਤੇ ਸਥਿਤ ਆ। ਜਿਸ ਵੀਰ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ ਮਿੱਤਰੋ, ਕੱਟੀਆਂ ਝੋਟੀਆਂ ਵੀਰ ਲੈ ਕੇ ਆਉਂਦਾ, ਸੁੱਖੇ ਵੀਰ ਦੇ ਕੋਲੇ ਆ, ਸੁੱਖਾ ਲੁਹਾਰ ਵੀਰ ਦੇ ਕੋਲੇ ਅੱਜ ਪਹੁੰਚੇ ਹੋਏ ਆ। ਜਾਨਵਰ ਫਿਰ ਤੁਹਾਨੂੰ ਅੱਜ ਟੌਪ ਦਿਖਾ ਦੇਣੇ ਆ ਤਿੰਨ ਮਿੱਤਰੋ। ਕਰਦੇ ਆ ਗੱਲਾਂ ਬਾਤਾਂ ਖੁੱਲ ਕੇ, ਵੀਡੀਓ ਜਾਇਓ ਤੁਸੀਂ ਦੇਖ ਕੇ ਕਿਤੇ ਬਹਿ ਜਾਣਾ ਭੁੱਲ ਕੇ। ਆਓ ਕਰਦੇ ਆ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ। ਸੁੱਖੇ ਬਾਈ, ਕੀ ਹਾਲ ਆ?
ਠੀਕ ਹੈ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਹਾਂ, ਠੀਕ ਹੈ ਜੀ।
ਚੜ੍ਹਦੀ ਕਲਾ ਜਿਆ।
ਹਾਂ।
ਨਾਮ ਸੁੱਖੇ ਵੀਰੇ ਪੂਰਾ ਤੇਰਾ?
ਸੁਖਪ੍ਰੀਤ ਹੈ ਜੀ ਨਾਂ।
ਸੁਖਪ੍ਰੀਤ ਵੀਰੇ।
ਹਾਂ।
ਅੱਛਾ, ਘਰ ਤਾਂ ਆਪਣਾ ਆ ਗਿਆ ਇਹ ਸੜਕ ਮਹਿਮੂ ਵਾਲੇ ਤੋਂ ਕਿਹੜੀ ਜਾਂਦੀ ਹੈ ਇਹ?
ਸ਼ੇਰ ਸਿੰਘ ਵਾਲੇ ਸੜਕ ਜਾਂਦੀ ਹੈ।
ਸ਼ੇਰ ਸਿੰਘ ਵਾਲੇ, ਠੀਕ ਆ।
ਹਾਂ।
ਅੱਛਾ ਸੁੱਖੇ ਬਾਈ, ਅੱਜ ਤਿੰਨ ਜਾਨਵਰ ਆ ਹਨਾ?
ਹਾਂ, ਤਿੰਨ ਜਾਨਵਰ ਹੈ।
ਠੀਕ ਆ। ਪਹਿਲੀ ਕਾਲੀ ਕੱਟੀ ਦੀ ਕਿੰਨੀ ਉਮਰ ਆ ਬਾਈ?
ਇਹ 1.5 ਸਾਲ ਦੀ ਹੈ ਜੀ।
1.5 ਸਾਲ ਦੀ ਆ। ਘਰ ਬਾਹਰ ਨੂੰ ਲੈ ਕੇ ਆ ਇਹਨੂੰ ਮਾੜੇ ਜੇ ਕਰਾ ਦੇ ਦਰਸ਼ਨ ਮੈਨੂੰ, ਫਿਰ ਕਰਦੇ ਇਹਦੀ ਗੱਲ।
ਹਾਂ।
ਆ ਜਾ ਕਰਾਂ ਦੀ ਮੇਰੇ ਮਿੱਤਰਾ। 1.5 ਸਾਲ ਦੀ ਹੈ?
ਹਾਂ ਹਾਂ, 1.5 ਸਾਲ ਦੀ।
ਕੱਟੀ ਸੋਹਣੀ ਸੁਨੱਖੀ ਚੰਗੀ ਹੈ ਹਨਾ ਬਾਈ?
ਹਾਂ।
ਕੋਈ ਸੀਮਨ ਦਾ ਰਿਕਾਰਡ ਮਿਲਿਆ ਹੋਵੇ?
ਉਹ ਚੰਗੇ ਘਰੋਂ ਲਿਆਉਂਦੇ, ਚੰਗੇ ਰਗਾਟ ਵਾਲੇ ਪਸ਼ੂ ਜਿੱਥੋਂ ਲੈਂਦੀ ਹੈ ਕੱਟੀ।
ਠੀਕ ਆ, ਕੋਈ ਉਹ ਨਹੀਂ ਜਾਣਕਾਰੀ ਨਹੀਂ ਹੈਗੀ ਹੈ।
ਹਾਂ। ਹਾਂ।
ਠੀਕ ਆ ਬਾਈ, ਸਿਆਣੀ ਗੱਲ ਆ। ਠੀਕ ਆ। ਕੱਟੀ ਲੋਲੀ ਪੋਲੀ ਚੰਗੀ ਆ ਹਨਾ?
ਹਾਂ।
ਉਮਰ ਘੱਟ ਹੋਊਗੀ ਮੈਂ ਤਾਂ ਨਾ ਕਿ ਇੰਨੀ ਹੋਊਗੀ ਬਾਈ, ਸਾਲ ਕੁ ਸਵਾ ਸਾਲ ਦੇ ਨੇੜੇ ਤੇੜੇ ਹਨਾ, ਸਵਾ ਕੁ ਸਾਲ ਦੀ ਹੋਊਗੀ ਕੱਟੀ, ਕਿਉਂਕਿ ਲੋਲੀ ਪੋਲੀ ਆ ਕੱਟੀ ਦਾ ਪਿੰਡਾ ਦੱਸਦਾ ਹਜੇ 1.5 ਸਾਲ ਵਾਲੀ ਉਮਰ ਦੀ।
ਹੋਊਗੀ, ਇੰਨੀ ਕੀ ਹੋਊਗੀ। ਹਾਂ, ਸਵਾ ਕੁ ਸਾਲ ਦੀ ਹੋਊਗੀ।
ਝੋਲੀ ਬੜੀ ਚੰਗੀ ਆ ਕੱਟੀ ਦੀ ਯਾਰ ਹਨਾ।
ਹਾਂ ਹਾਂ
ਅੱਛਾ ਸੁੱਖੇ, ਗੱਲ ਮੁੱਕਣੀ ਆ ਜੇਬ ਚੋਂ ਨਿਕਲਣ ਵਾਲਿਆਂ ਤੇ, ਕਿੰਨੇ ਦੀ ਦੇਣੀ ਆ ਬਾਈ?
ਹਾਂ। 27,000 ਰੇਟ ਹੈ ਜੀ।
ਕਿੰਨਾ?
27,000।
ਨਾ ਨਾ ਐ ਨਾ ਕਰ, 27,000 ਰੁਪਇਆ ਕਿਹੜਾ ਦੁੱਧ ਦਿੰਦੀ ਆ? ਸਹੀ ਦੱਸ ਕਿੰਨੇ ਦੀ?
26 ਦੀ ਦੇ ਦਿਆਂਗੇ ਜੀ।
ਨਾ ਹਜੇ ਵੀ ਨਹੀਂ ਸਹੀ, 20 ਦੀ ਜਾਣ ਦਿਆਂ।
ਕਿਉਂ? ਨਹੀਂ ਨਹੀਂ,
ਕਿੰਨੇ ਦੀ ਫਿਰ? ਹਾਂ ਨਾ ਜਸ ਤੈਨੂੰ ਹਾਂ ਚੱਲ ਤੂੰ ਦੁੱਧ ਦਾ ਖਸਮਾਂ ਨੂੰ ਖਾਵੇ, ਉਹ ਨਹੀਂ ਪਤਾ ਉਹਦਾ ਦੁੱਧ ਕਿੰਨਾ ਦੇਵੇ।
ਇਹਦੀ ਮਾਂ ਥੱਲੇ 15-14 ਕਿਲੋ ਦੁੱਧ ਸੀ ਜਿੱਥੋਂ ਲੈਂਦੀ ਹੈ। ਹਾਂ, ਦੋਨੇ
ਤੂੰ ਇਹਨੂੰ ਦੱਸ ਕਿੰਨੇ ਦੀ ਦੇਣੀ
25,000 ਦੀ ਦੇ ਦਿਆਂਗੇ।
ਹੈ?
25 ਦੀ,
22,000 ਦਾ ਸੌਦਾ ਤੈਅ ਹੋ ਗਿਆ ਤੇਰੇ ਨਾਲ, ਠੀਕ ਹੈ? ਹੁਣ ਨਾ ਬੋਲੀ ਨਾ।
25,000 ਦੀ ਦੇ ਦਿਆਂਗੇ।
ਨਹੀਂ ਨਹੀਂ ਸੁੱਖੇ, ਐਂ ਕਾਹਤੋਂ ਕਰਦਾ? 22 ਦੀ ਹੋ ਗਈ ਬਸ, ਗੱਲ ਖਤਮ। ਆ 2 ਨੰਬਰ ਵਾਲੀ ਕੱਢ ਕੇ ਲਿਆ ਬਾਹਰ ਨੂੰ।
ਕੱਢ ਦੋ।
ਇਹ ਕਿੰਨੀ ਉਮਰ ਦੀ ਆ? ਬਹੁਤ ਚੁੱਪ ਕਰ ਜਾਓ ਸਾਰੇ ਬਾਈ।
ਇਹ 1.5 ਸਾਲ ਦੀ ਹੈ।
1.5 ਸਾਲ ਦੀ ਹੈ।
ਹਾਂ
ਸਿੰਗੀ ਸੁੰਗੀ ਕੱਟੀ ਦੀ ਚੰਗੀ ਹੈ ਹਨਾ ਬਾਈ?
ਹਾਂ,
ਵਾਕਿਆ ਸਹੀ ਆ ਬਾਈ। ਇਹ ਕਿੰਨੇ ਦੀ ਫਿਰ ਸੁੱਖੇ? ਇਹਦਾ ਉਹਨਾਂ ਨੂੰ 40 ਮੰਗ ਲਈ, ਸਿੰਗ ਗੋਲ ਕਹਿਤਾ ਮੈਂ।
ਇਹ ਤਾਂ 28,000।
ਠੀਕ ਹੈ, ਜੇ ਜੋੜਾ ਲੈ ਲਵੇ?
ਜੋੜਾ 55,000 ਦਾ ਦੇ ਦਿਆਂਗੇ।
ਨਹੀਂ 55 ਦਾ ਨਹੀਂ, ਜੋੜਾ 55 ਦਾ ਨਹੀਂ, ਜਿਸ ਤੇ 9 10।
ਹਾਂ, ਤੂੰ ਦੱਸ।
9 10 22 ਦੀ ਉਹ ਆ।
ਹੂੰ।
ਇਹਦੀ ਭਕਾਈ ਨਹੀਂ ਕਰਦਾ ਤੇਰੇ ਨਾਲ ਕੋਈ, ਐਨ ਤੈਨੂੰ ਮੈਂ 20 ਨਹੀਂ ਕਹਿੰਦਾ, 21 ਨਹੀਂ ਕਹਿੰਦਾ, 24,000 ਦੀ ਇਹ ਕੱਟੀ ਆ।
ਠੀਕ।
22 ਤੇ 24 46 ਹੋ ਗਿਆ, ਠੀਕ ਆ?
ਠੀਕ ਹੈ।
ਬਸ ਇਹ ਤੋਂ ਘਟੀ ਨਾ 1000 ਰੁਪਿਆ ਛੋਟ ਕਰਦੀ, 500 ਕਰਦੀ, 100 ਕਰਦੀ, ਉਹ ਤੇਰੇ ਤੇ ਡਿਪੈਂਡ ਆ, ਠੀਕ ਆ?
ਠੀਕ। ਠੀਕ ਹੈ।
ਹਾਂ, ਲੈ ਇੱਕ ਇਹਨੂੰ ਝੋਲੀ ਵਿਖਾ ਪੁੱਤ ਦੀ ਰੂਹ ਨਾਲ, ਖੜ ਜਾ ਇਹਨੂੰ, ਰੋਕ ਲਾ। ਲੈ ਮਿੱਤਰੋ, ਕੱਟੀਆਂ ਲੋਲੀਆਂ ਪੋਲੀਆਂ ਬਹੁਤ ਆ। ਜਦੋਂ ਤੁਹਾਡੇ ਘਰੇ ਮਈਆਂ ਬਣੀਆਂ ਨਾ, ਤੁਸੀਂ 1.25 ਲੱਖ ਮੰਗ ਕੇ ਅੰਦਰ ਵੜ ਜਾਣਾ ਤੇ ਸਾਡੇ ਵਰਗਿਆਂ ਨੇ ਕਹਿਣਾ ਲਿਆ ਬਾਈ ਦੇ, ਫਿਰ ਕਹਿਣਾ ਤੁਸੀਂ ਰਾਇ ਕਰਕੇ ਆਉਣਾ। ਜਦੋਂ ਸੌਦਾ ਹੁਣ ਤੇ ਨੇੜੇ ਜੇ ਆਉਂਦਾ ਹੁੰਦਾ ਉਦੋਂ ਰਾਇ ਹੁੰਦੀ ਹੁੰਦੀ ਆ। ਵੇਖ ਸਕਦੇ ਆ ਮਿੱਤਰੋ। ਠੀਕ ਆ, ਓਕੇ। ਅੱਛਾ, ਇੱਕ ਨੀਲੀ ਰਾਵੀ ਦੀ ਬੰਨੀ ਬੈਠਾ।
ਹਾਂ, ਇਹ ਮੀਣੀ ਆ।
ਮੀਣੀ ਸਿੰਗ ਹਿੱਲਦੇ ਆ?
ਹਾਂ, ਸਿੰਗ ਹਿਲਦੇ ਆ।
ਲਿਆ ਬਾਹਰ ਨੂੰ ਕੱਢ ਕੇ ਇਹਨੂੰ ਵੀ। ਧਾਰੀ ਘੱਟ ਆ ਹਨਾ?
ਹਾਂ, ਧਾਰੀ ਘੱਟ ਆ।
ਹੂੰ, ਪੈਰ ਮਗਰਲੇ ਹੈਗੇ ਦੋਵੇਂ ਹੀ?
ਹਾਂ।
ਠੀਕ ਆ।
ਨਹੀਂ, ਮਗਰਲੇ ਹੈ ਨਹੀਂ ਗੇ।
ਇਹ ਕਿੰਨੇ ਮਹੀਨਿਆਂ ਦੀ ਆ?
ਇਹ ਸਾਲ ਦੀ ਆ।
12 ਮਹੀਨਿਆਂ ਦੀ ਹੈ।
ਹਾਂ।
ਸਿੰਗ ਹਿਲਾ ਕੇ ਵਿਖਾਈ ਬਾਈ।
ਸਿੰਗ ਹਿਲਦੇ ਆ।
ਹੂੰ, ਇਹ ਕਿੰਨੇ ਦੀ ਦੇ ਦਿਆਂਗੇ?
ਇਹ 15 ਦੀ ਦੇ ਦਿਆਂਗੇ।
ਜਸ ਤੇ 9 10। ਹਾਂ ਤੇ ਨਾ।
10 ਤੇ 9 ਬਸ 13 ਦੀ।
ਨਹੀਂ, 13 ਦੀ ਜ਼ਿਆਦਾ ਪਿਆ ਹੈ। 13 ਜ਼ਿਆਦਾ।
13,000 ਦੀ।
10,000 ਦੀ।
13,000 ਦੀ ਤਾਂ ਨਹੀਂ ਨਹੀਂ, 13,000 ਦੀ
10 ਦੀ। ਨਹੀਂ ਯਾਰ, ਐ ਨਾ ਕਰ ਸੁੱਖੇ। ਨਹੀਂ, ਮੈਂ ਰੁਪਈਏ ਸਹੀ ਲਾਇਆ ਤੈਨੂੰ, ਮੈਂ ਕੋਈ ਭਕਾਈ ਨਹੀਂ ਕੀਤੀ, ਖਿੱਚ ਕੇ ਰੁਪਈਏ ਲਾਇਆ ਤੈਨੂੰ।
ਨਹੀਂ ਨਹੀਂ, 13 ਦੀ ਦੇ ਦਿਆਂਗੇ ਬਸ।
ਨਹੀਂ, ਐ ਕਾਹਤੋਂ ਕਰਦਾ ਯਾਰ ਸੁੱਖੇ ਬਾਈ?
ਆਪਾਂ ਜਾਇਜ਼ ਹੀ ਕੀਤਾ ਮੁੱਲ ਜੀ।
ਚੱਲ ਮੁੱਲ ਤਾਂ ਤੇਰਾ ਜਾਇਜ਼ ਆ, 11,000 ਦਾ ਕੰਮ ਫਾਈਨਲ ਆ, ਠੀਕ ਆ?
ਨਹੀਂ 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 ਨਹੀਂ,
ਉਹ ਯਾਰ ਉਹ ਵੀ ਦੋ ਲੈ ਜਾਣੀਆਂ ਉਹਨਾਂ ਨੇ, ਆ ਗਵਾਂਢੀਆਂ ਨੂੰ ਦਵਾਉਣੀ ਆ, ਰੁੱਸ ਉਹਨਾਂ ਨੇ ਬਾਅਦ ਰੁੱਸ ਜਾਣਾ ਹੈ।
ਇੰਨੇ ਤੇ ਆਪ ਨੇ ਲਈ ਐ, ਆਪ ਦੀ ਲਈ ਐ।
ਕਿੰਨੇ ਦੀ? 11 ਦੀ?
11.5 ਦੀ ਤਾਂ।
ਫਿਰ ਚੱਲ ਠੀਕ ਹੈ, ਫਿਰ ਨਹੀਂ ਤੈਨੂੰ ਕਹਿੰਦਾ।
ਹਾਂ
ਹੁਣ ਤੂੰ ਮਾਲ 'ਚ ਖੜਾ, ਤੂੰ ਝੂਠ ਥੋੜਾ ਮਾਰਿਆ ਹੋਊਗਾ।
ਹਾਂ,
ਫਿਰ ਨੰਬਰ ਹੋਣਾ
ਨੰਬਰ ਤੁਹਾਡੇ ਕੋਲ ਹੈਗਾ ਜਿਹੜਾ।
ਉਹੀ ਲਾ ਦੇ ਸਕਰੀਨ ਤੇ।
ਠੀਕ।
ਲੈ ਬਾਈ, ਨੰਬਰ ਬਾਈ ਸੁੱਖੇ ਦਾ ਸਕਰੀਨ ਦੇ ਉੱਤੇ ਲਾਤਾ ਵਾ। ਪਿੰਡ ਹੈਗਾ ਵਾ ਮਿੱਤਰੋ ਮੇਮੂਆਣਾ, ਜ਼ਿਲ੍ਹਾ ਹੈਗਾ ਵਾ ਫਰੀਦਕੋਟ, ਫਰੀਦਕੋਟ ਤੋਂ ਸਾਦਿਕ ਰੋਡ ਦੇ ਉੱਤੇ ਸਥਿਤ ਆ ਮਿੱਤਰੋ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।